ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਆ ਦੇ ਆ ਦੇ।
ਕਿੱਥੇ ਮਾਰਦੀ ਹੈ?
ਓ ਯਾਰ ਤੁਸੀਂ ਗੱਲ ਸੁਣ ਲੈ, ਇੱਕ ਸੌ ਦਾ ਸਿਰ ਨਹੀਂ ਲਾਉਂਦੇ, ਦੂਜੇ ਤੇ ਜਾ ਕੇ ਖੜ ਜੰਨੇ ਆ। ਆ ਫੜ, ਕਹਿੰਦਾ ਪਾਕਿਸਤਾਨੀ ਗੁਲਾਬੀ ਕੰਨ ਵਾਲੀ ਬੱਕਰੀ ਦਿਖਾਵਾਂ ਮੈਨੂੰ, ਕਹਿੰਦਾ ਆ ਦੇ ਲਾ, ਆ ਗਿਆ ਅੜ ਕੇ ਖੜ ਗਿਆ।
ਨਹੀਂ ਮੂੰਹ ਮੂੰਹ ਨਾਲ ਮੂੰਹ ਨਾਲ ਹੀ ਦੱਸ ਦੇ। ਸਾਡੇ ਕੋਲੋਂ ਤਾਂ ਐ ਹੈਗਾ।
ਛੱਬੀ ਹਜ਼ਾਰ ਦੀ ਪਾਉਣੀ ਆ, ਸਤਾਈ ਦੀ ਪਾਉਣੀ ਆ, ਅਠਾਈ ਦੀ ਪਾਉਣੀ ਆ, ਤੀਹ ਹਜ਼ਾਰ ਦੀ ਪਾਉਣੀ ਆ।
ਨਹੀਂ ਵੀਰੇ, ਨਹੀਂ ਨਹੀਂ ਹੋਣੀ, ਨਹੀਂ ਹੋਣੀ ਨਹੀਂ ਹੈਗੀ, ਤੀਹ ਦੀ ਵੀ ਨਹੀਂ ਹੋਣੀ, ਉੱਪਰ ਲੱਗੀ ਜਾਂਦੇ।
ਫੜ ਆ ਫੜ ਆ ਫੜ ਆ ਫੜ
ਨਹੀਂ ਵੀਰੇ ਬਣਨਾ। ਉੱਤੀ ਠੀਕ ਹੈ।
ਰੱਖ ਲਾ, ਆ ਫੜ, ਰੱਖ ਰੱਖ ਰੱਖ, ਤੇਤੀ ਹਜ਼ਾਰ ਰੁਪਈਆ ਲੈ
ਬੋਲ ਮੂੰਹ ਨਾਲ ਦੱਸ। ਮੈਂ ਕਿਹਾ ਚੌਥੀ ਨੂੰ ਵੀ ਮੋੜਦਾ ਮੈਂ ਵੀਰੇ।
ਲੈ ਹੁਣ
ਨਹੀਂ ਨਹੀਂ ਹੁਣ
ਆ ਫੜ ਲੈ ਯਾਰ, ਜੇ ਪਾਉਣੀ ਹੋਈ ਪਾ ਦੀ, ਇੱਧਰ ਫੜ ਲੈ।
ਬਸ ਸਪੱਟ ਗੱਲ ਪੱਕੀ ਮੁਕਾ ਦੇ ਮੈਨੂੰ।
ਸਪਾਟਾ ਗੱਲ ਪੱਕੀ। ਆ ਫੜ ਆ ਫੜ ਆ ਫੜ, ਚੌਂਤੀ ਹਜ਼ਾਰ ਦੀ ਰਹਿ ਗਈ ਹੁਣ, ਮੋੜਨਾ ਮੋੜ ਦੇ, ਤੇਰੀ ਮਰਜ਼ੀ, ਰੱਖ ਲੈ ਯਾਰ।
ਹਾਂ ਪੂਰੇ ਮੈਨੂੰ ਦੱਸ। ਨਹੀਂ ਬਣਨਾ। ਮੈਂ ਉਨੀ ਐ ਕਰਾਂ, ਇਕੱਠੀ ਖੜੀ ਆ ਕੁਝ, ਇਕੱਠੀ ਇਕੱਠੀ ਜੀ ਖੜੀ ਆ।
ਸੱਤ ਸੱਤੀ ਆ, ਸਾਢੇ ਸੱਤੀ, ਸਾਢੇ ਸੱਤੀ,
ਸਿੱਧੀ ਕਰ ਲੈ ਯਾਰ, ਖੜਾ ਸਿੱਧੀ ਕਰਾ ਲੈ ਬਾਈ,
ਕਿੰਨੇ ਆ ਰਿਹਾ? ਸੱਤੀ ਤਾਂ
ਸਾਢੇ
ਸਿੱਧੀ ਕਰਾ।
ਹੋਊਗੀ,
ਸੱਤ।
ਹੈਂ
ਸੱਤੀ ਤਾਂ ਹੋਊਗਾ।
ਚੱਲ ਬੋਲ ਕਿੰਨੇ ਪੈਸੇ, ਬੋਲ ਕੇ ਹਮ ਤਰ੍ਹਾਂ ਜੈ ਜੈ ਦੱਸੀ ਕਿੰਨੇ ਪੈਸੇ
ਉਹ ਕਿੱਥੇ
ਮਾਰ ਪਚਵੰਜਾ ਹਜ਼ਾਰ।
ਯਾਰ। ਸਾਢੇ ਸੱਤੀ ਇੰਚ ਹਾਈਟ ਦੀ ਬੱਕਰੀ ਦੇ ਪਚਵੰਜਾ ਹਜ਼ਾਰ, ਓਏ ਕਿੱਥੋਂ ਯਾਰ?
ਸੱਤੀ ਤਾਂ ਹੈਗੀ ਐ।
ਆਹ ਇੰਚੀ ਟੇਪ ਦੱਸਦਾ। ਦੇਖੋ ਬਈ, ਹਾਈਟ ਔਰ weight ਦੇ ਮਾਮਲੇ 'ਚ ਆਪਾਂ ਬਹਿਸ ਨਹੀਂ ਸਕਦੇ। ਕਿਉਂ?
ਕੋਈ ਨਾ ਕੋਈ ਨਾ ਵੀਰੇ, ਤੁਸੀਂ
ਦੇਖੋ ਜੀ, ਕੰਡਾ ਰੱਖ ਲਓ, weight ਸਾਹਮਣੇ ਆਜੂ, ਇੰਚੀ ਟੇਪ ਲਾ ਲਓ, ਹਾਈਟ ਸਾਹਮਣੇ ਆਜੂ।
ਬੱਚੇ ਬੱਚੇ ਦੇਖ ਲਓ ਮਗਰ ਐਸੇ ਨੇ।
ਬੱਚੇ ਤਾਂ ਦੇਖ ਲਿਆ, ਬੱਚੇ ਇਹਦੀ ਆ।
ਹਾਂ ਥੱਲਾ ਦੇਖ ਲਓ, ਖੋਲਾ ਦੇ ਥੱਲੇ।
ਇਹ ਕਿਹੜਾ ਗੁਲਾਬੀ ਕੰਨ ਵਾਲੀ ਆ ਬਾਈ ਇਹ? ਤੂੰ ਕਹਿੰਦਾ ਗੁਲਾਬੀ ਕੰਨ ਵਾਲੀ ਪਾਕਿਸਤਾਨੀ ਆ, ਕਿੱਥੇ ਪਾਕਿਸਤਾਨੀ ਆ?
ਬੱਕਰੀ ਇੱਧਰ ਦਿਖਾ ਕਿਸ ਤਰ੍ਹਾਂ ਹੈ।
ਮੈਂ ਇੰਨੀ ਗੱਲ ਕਹੀ ਨਹੀਂ ਤੈਨੂੰ। ਕਾਲੇ ਨੇ
ਅਮਰੀਕ ਕਿੱਥੇ ਆ? ਅਮਰੀਕ ਉਰੇ ਆ।
ਪਕੜ ਮਰੀਕ ਦਾ ਪੱਠ
ਖੋਲ ਕੇ ਇਧਰਲੀ ਸਾਈਡ ਕਰਾ ਲਾ, ਉਹਦਾ ਵੀਡੀਓ ਬਣਾ ਲਾ ਬਾਈ।
ਅੱਛਾ ਅੱਛਾ, ਲੈ ਲਈ।
ਹੈਲੋ,
ਆ ਬੱਚਿਆਂ ਦੀ
ਹਾਂ ਮੱਖਣ,
ਉਹ ਬਾਈ ਇਹ ਲੰਗ ਮਾਰਦੀ ਆ, ਲੰਗ ਮਾਰਦੀ ਆ, ਓਏ ਲੰਗ ਮਾਰਦੀ, ਤੋਰੀ ਤੋਰੀ ਤੋਰੀ
ਵਧੀਆ ਬਾਈ ਵਧੀਆ। ਮੰਡੀ ਤੇ ਆ ਮੈਂ, ਕੰਮ ਚ ਆ।
ਤੋਰੀ ਤੋਰੀ।
ਠੀਕ।
ਹਾਂ ਪਤਾ ਨਾ ਹੱਥ ਨਾ ਨਾ ਹੱਥ,
हाय हाय इधर वाली है,
ਇਹ ਕੌਣ ਸੀ ਹਾਈਟ ਹੈ?
ਤੋਰੀ ਤੋਰੀ।
वाली इधर वाली है।
ਇਧਰ ਆ ਲੱਤ ਤੋਂ, ਓਏ ਇਧਰ ਆ, ਹੈਲੋ, ਇਧਰ ਲੰਗ ਤਾਂ ਮਾਰੀ ਜਾਂਦੀ ਆ। ਓਏ ਆ ਕੀ ਕਰੀ ਜਾਂਦੇ ਦੇਖ। ਤੋਰੀ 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 ਤੋਰੀ,
ਚਲੋ ਵੀ ਉਹਨਾਂ ਨੂੰ ਬਣਾਉਣੀ ਹੈ। ਮੈਂ ਕਿਹਾ ਦੱਸ, ਮੈਂ ਕੀ ਲਏਗਾ?
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਆ ਦੇ ਆ ਦੇ।
ਕਿੱਥੇ ਮਾਰਦੀ ਹੈ?
ਸਪੈਸ਼ਲੀ ਉੱਧਰ ਜਾਣਾ ਪਊਗਾ।
ਅੱਛਾ ਚੱਲ ਬੋਲ ਕਿੰਨੇ ਪੈਸੇ? ਜੈ ਜੈ
ਹੈਲੋ, ਆ ਬੱਚੇ। ਸਤਿ ਸ਼੍ਰੀ ਅਕਾਲ ਜੀ।
ਹਾਂ ਫੜ ਵੀ ਤਾਂ
ਹਾਂਜੀ ਹਾਂ। ਅੱਛਾ, ਕਿੱਥੋਂ ਫੜੋਗੇ?
कौन सी कौन एक बकरी है।
ਤਲਵੰਡੀ ਰੋਡ ਤੇ ਮੁੱਲਾਪੁਰ।
ਆ ਜਾ ਕਰਾਂ ਜੀ, ਆ ਜਾ ਕਰਾਂ ਜੀ। ਹਿੰਮਤ ਨਾਲ। ਕਿੱਥੇ ਆ ਉਹ ਬੰਦਾ?
ਆਇਓ, ਮੰਡੀ ਲੱਗੀ ਇੱਥੇ ਬੱਕਰੀਆਂ ਵਾਲੀ, ਉੱਥੇ ਆ ਜਾਓ। ਬੱਕਰੀਆਂ ਦੀ ਮੰਡੀ ਲੱਗੀ ਹੈ ਤਲਵੰਡੀ ਰੋਡ ਤੇ, ਉੱਥੇ
ਓ ਯਾਰ ਤੁਸੀਂ ਗੱਲ ਸੁਣ ਲੈ, ਇੱਕ ਸੌ ਦਾ ਸਿਰ ਨਹੀਂ ਲਾਉਂਦੇ, ਦੂਜੇ ਤੇ ਜਾ ਕੇ ਖੜ ਜੰਨੇ ਆ। ਇੱਕ ਪਹਿਲਾਂ ਵੇਚ ਤਾਂ ਲਓ, ਹੋਰ ਖਰੀਦਣ ਚਲਿਆ ਗਿਆ ਤੂੰ, ਇਹ
ਹਾਂ।
ਹਾਂ
ਤਾਂ ਵਿਕ ਨਹੀਂ ਰਹੀ
ਸੂਆ ਜਿਹਾ ਟੱਪ ਕੇ,
ਦੱਸੋ,
ਹੈ।
ਸੂਆ ਜਿਹਾ ਟੱਪ ਕੇ ਮੁੱਲਾਪੁਰ ਵਾਲਾ ਤਲਵੰਡੀ ਰੋਡ ਤੇ, ਉੱਥੇ ਆ ਜਾ ਬਾਈ।
ਸਾਢੇ ਸੱਤੀ ਇੰਚ ਹਾਈਟ ਆ ਨਾ,
ਦੇਖ ਲਓ ਤੁਹਾਡੇ ਸਾਹਮਣੇ ਆਪਾਂ ਦਾ ਮੁੱਲ ਕਰ।
ਦੱਸ ਕਿੰਨਾ ਜੈ ਜੈ ਦੱਸ ਦੇ ਯਾਰ, ਐ ਨਾ ਕਰ।
ਬਸ ਜਾਇਜ਼ ਦੱਸਿਆ ਹੈਗਾ ਸੱਤਰ ਹਜ਼ਾਰ ਤੂੰ ਚੱਕਤਾ ਪੰਦਰਾਂ ਹਜ਼ਾਰ ਇੱਕ ਲੱਖ ਤੋਂ ਤੇਰੇ ਘਰ।
ਫਿਰ ਕਿੰਨਾ ਬਚ ਗਿਆ?
ਕਿੰਨਾ ਚੱਕਦਾ ਰੁਪਈਏ?
ਸੱਤਰ ਚੋਂ ਸੱਤਰ ਚੋਂ ਪੰਦਰਾਂ ਚੱਕਦਾ ਕਹਿੰਦਾ, ਮਗਰ ਪੰਤਾਲੀ ਬਚ ਗਿਆ ਨਾ, ਹੋਰ ਕਿੰਨਾ ਬਚ ਗਿਆ?
ਕਿੰਨਾ ਬਚ ਗਿਆ ਦੇਖ ਲੈ। ਨਾ ਨਾ ਪਚਵੰਜਾ ਪਚਵੰਜਾ
ਨਾਲੇ ਮੈਨੂੰ ਕਹਿੰਦਾ ਕਿੰਨਾ ਬਚ ਗਿਆ।
ਚਲੋ ਮੈਂ ਪੁੱਛ ਲੂੰਗਾ ਇਹਨਾਂ ਨੂੰ।
ਪਚਵੰਜਾ ਹਜ਼ਾਰ ਮੰਗਦਾ ਹੈ।
ਹਾਂ ਆ ਫੜ ਬਾਈ, ਆ ਫੜ, ਪੱਚੀ ਹਜ਼ਾਰ ਰੁਪਏ ਦਿੰਦੇ।
ਦੱਸ ਦੇ ਕੋਈ। ਨਹੀਂ ਹੋਈ ਸਾਸ ਤੋਂ ਬਾਅਦ ਘਾਟਾ ਬਹੁਤ ਪੈਂਦਾ ਹੈਗਾ।
ਕਿਉਂ ਯਾਰ ਤੂੰ ਗੁਲਾਬੀ ਕੰਨ ਵਾਲੀ ਕਹੀ ਜਾਂਦਾ ਸੀਗਾ।
ਕੋਈ ਨਾ ਗੁਲਾਬੀ ਵਾਲੀ ਆ ਜਾਊ।
ਆ ਫੜ, ਕਹਿੰਦਾ ਪਾਕਿਸਤਾਨੀ ਗੁਲਾਬੀ ਕੰਨ ਵਾਲੀ ਬੱਕਰੀ ਦਿਖਾਵਾਂ ਮੈਨੂੰ, ਕਹਿੰਦਾ ਆ ਦੇ ਲਾ ਆ ਕੇ, ਆ ਫੜ।
ਨਹੀਂ ਮੂੰਹ ਮੂੰਹ ਨਾਲ ਮੂੰਹ ਨਾਲ ਹੀ ਦੱਸ ਦੇ, ਦੱਸ ਦੇ ਮੂੰਹ ਨਾਲ।
ਤੂੰ ਦੱਸ ਦੇ ਕਿੱਥੇ ਪਾਉਣੀ ਬੱਕਰੀ।
ਪੰਜਾਹ ਦੀ ਪਾ ਲੈ।
ਯਾਰ ਪੰਜਾਹ ਵਾਲੀ ਯਾਰ ਹੈਗੀ ਹੈ ਯਾਰ, ਇਹ ਤੂੰ ਗੱਲਾਂ ਕਿਹੜੀਆਂ ਕਰੀਆਂ।
ਬੱਕਰੀ ਵੀ ਚੰਗੀ ਹੈ, ਰਸਤ ਕੱਖ ਨਹੀਂ ਹੈਗਾ, ਭੁੱਖੀ ਖੜੀ ਹੈ ਹਜੇ, ਪਾਇਆ ਵੀ ਕੀ ਹੈ ਬੱਕਰੀ।
ਭੁੱਖੀ ਭਾਵੇਂ ਕੁਛ ਹੋਵੇ ਯਾਰ, ਜਿਹੜੀ ਚੀਜ਼ ਆ ਦਿਸ ਜਾਂਦੀ ਆ।
ਉਹ ਕਹਿੰਦਾ ਅੱਖਾਂ ਉੱਖਾਂ ਹੁਣ ਹੈ।
ਵਪਾਰੀ ਤੋਂ ਵੀ ਕਦੇ ਚੀਜ਼ ਲੁਕੀ ਆ ਹੈਂ? ਰਜਾ ਕੇ ਚੱਲ ਤੈਨੂੰ ਲੱਗਦਾ ਸੋਹਣੀ ਜੇ ਉਹ ਬੁੱਟ ਬੰਦੇ ਨੂੰ ਤਾਂ ਬੰਦਾ ਕਰ ਦਿੰਦਾ ਹੈਂ।
ਚੀਜ਼ ਵੀ ਚੰਗੀ ਹੈ ਨਾ, ਚੀਜ਼ ਵੀ ਚੰਗੀ ਹੈ।
ਯਾਰ ਪੌਣੀ ਦੱਸ ਦੇ ਬਸ ਮੈਨੂੰ ਕਿੰਨੇ ਕਿੰਨੇ ਦੀ ਆ।
ਬਸ ਹੁਣ ਤੈਨੂੰ ਦੱਸ ਤਾਂ ਦਿੱਤਾ, ਇੱਕੋ ਇੱਕੋ ਹੀ ਕਹਿਤਾ ਬਸ, ਪੰਜਾਹ ਕਹਿਤਾ ਤੈਨੂੰ,
ਇੱਕ ਹੀ ਮੁੱਲ, ਇੱਕ ਹੀ ਮੁੱਲ ਕੀ ਪੰਜਾਹ ਦੀ? ਉਹ ਕਿੱਥੇ ਗਾਂ ਮੈਂ ਕੀ ਵੇਚੂੰਗਾ?
ਤੇਰੀ ਮਰਜ਼ੀ।
ਫਿਰ ਕਹਿਣਗੇ ਅਗਲਾ ਕਹਿੰਦਾ ਮਾਲ ਆਹ ਦੇਖ ਲਓ, ਅਗਲਾ ਕਹਿੰਦਾ ਪੈਸੇ ਨਹੀਂ ਲਾਉਂਦੇ।
ਫਿਰ
ਹੁਣ ਅਗਲਾ ਸਾਹਮਣੇ ਅੜ ਕੇ ਖੜ ਗਿਆ।
ਸਾਡੇ ਕੋਲੋਂ ਤਾਂ ਐ ਹੈਗਾ।
ਛੱਬੀ ਹਜ਼ਾਰ ਦੀ ਪਾਉਣੀ ਆ, ਸਤਾਈ ਦੀ ਪਾਉਣੀ ਆ, ਅਠਾਈ ਦੀ ਪਾਉਣੀ ਆ, ਤੀਹ ਹਜ਼ਾਰ ਦੀ ਪਾਉਣੀ ਆ।
ਨਹੀਂ ਵੀਰੇ, ਨਹੀਂ ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੈਗੀ ਤੀਹ ਦੀ ਵੀ ਨਹੀਂ ਹੋਣੀ, ਉੱਪਰ ਲੱਗੀ ਜਾਂਦੇ।
ਫੜ ਆ, ਫੜ ਆ, ਫੜ ਆ, ਫੜ
ਨਹੀਂ ਵੀਰੇ ਬਣਨਾ, ਨਹੀਂ ਬਣਨਾ,
ਉੱਤੀ ਠੀਕ ਹੈ।
ਯਾਰ। ਕਿੰਨਾ ਕੁ ਯਾਰ ਹੋ ਰਹਿ ਗਿਆ ਯਾਰ ਕਾਹਨੂੰ
ਕੁਛ ਨਹੀਂ ਬਚਦਾ, ਘਾਟਾ ਪੈਂਦਾ ਹੈ,
ਉਹ ਵੀਹ ਹਜ਼ਾਰ ਕੀ ਬੱਕਰੀ ਦੇ ਦਿਆ
ਘੱਟ
ਖਰੀਦ ਦਾ ਵੀ ਮੁੱਲ ਨਹੀਂ ਹੈਗਾ।
ਤੈਨੂੰ, ਔਰ ਕੀ ਚਾਹੀਦਾ?
ਤੈਨੂੰ ਪਹਿਲਾਂ ਬੱਕਰੀ ਹੋਰ ਤੈਨੂੰ ਪਤਾ ਤਾਂ ਹੈਗਾ ਖਰੀਦਦਾ ਵੀ ਪਹਿਲਾਂ ਬੱਕਰੀ ਲਈ ਸੀ ਆਪਾਂ, ਕੀ ਬਚਿਆ ਉਹ ਤੇ ਦੋ ਹਜ਼ਾਰ ਰੁਪਇਆ ਮਸਾਂ ਬਚਾਇਆ।
ਇੰਨੀ ਇੰਨਾ ਕਿਹੜਾ ਖਰੀਦੀ ਫਿਰਦਾ ਕੰਮ, ਮੈਨੂੰ ਕਿੱਥੋਂ ਪਤਾ ਵਾ? ਤੇ ਦੋ ਹਜ਼ਾਰ ਰੁਪਇਆ ਥੋੜਾ ਹੁੰਦਾ ਪੰਦਰਾਂ।
ਫਿਰ ਬੱਕਰੀ ਵੀ ਗਾਂ ਕਿੰਨੇ ਦੀ ਵਿਕੀ ਹੈ? ਜਦੋਂ ਵਿਕੀ ਦਸ ਹਜ਼ਾਰ ਨਫੇ ਨਾਲ।
ਅੱਜ ਕਹਿੰਦਾ ਦੋ ਹਜ਼ਾਰ ਰੁਪਏ ਕਮਾਈ ਨੂੰ ਉਹ ਚੱਲ ਖਰਚੇ ਆਪਾਂ ਮੈਂ ਮੰਨਦੇ ਆ।
ਇਹਦੇ ਤਾਂ ਕੁੱਕਾ ਵੀ ਬਹੁਤ ਹੈ।
ਆਹ ਦੇਖ ਲਓ ਬਾਈ ਸਾਹਿਬ, ਤੁਹਾਡੇ ਚੈਨਲ ਦੇ ਜ਼ਰੀਏ ਇੱਕ ਗੱਲ ਕਹਿਣਾ ਮੈਂ, ਦੋ ਹਜ਼ਾਰ ਰੁਪਇਆ ਕਮਾਈ ਵੀ ਥੋੜੀ ਆ ਕਹਿੰਦੇ ਗੱਲ, ਪਰ ਇੰਨੇ ਖਰਚੇ ਵਾਲੇ ਹੋ ਜਾਂਦੇ ਯਾਰ।
ਹਾਂ ਹਾਂ
ਕੋਈ ਚੀਜ਼ ਡਿੱਗ ਵੀ ਕਰ ਗਈ, ਆਪਾਂ ਸੱਤ ਪੱਠਾਂ ਲੈ ਕੇ ਗਈ, ਅੱਠ ਉਹਨਾਂ ਚੋਂ ਸੋਲਾਂ ਚੋਂ ਇੱਕ ਪੱਠ ਮਰ ਗਈ ਅਗਲਾ ਉਹਨਾਂ ਚੋਂ। ਹੁਣ ਉਹ ਉਹ ਪੱਠ ਦਾ ਸਾਰਾ ਉਹਨਾਂ ਦੀ ਇਹ ਸਾਹ ਦੀ ਚੀਜ਼ ਆ।
ਠੀਕ ਹੈ।
ਫਿਰ ਵੀ ਗੱਲ ਕਰਦੇ ਆ ਅਗਲੇ ਨੂੰ ਦੋ ਆ ਫੜਿਆ ਪੌਣੀ
ਹੂੰ
ਬੋਲੋ ਮੂੰਹ ਨਾਲ ਭਾਈ।
ਪਾ ਦੀ, ਆ ਫੜ ਦੋ ਹਜ਼ਾਰ ਰੁਪਏ ਤੈਨੂੰ ਉੱਤੇ ਹੋਰ ਪਾ ਦੇਣਾ, ਬੱਤੀ ਦੀ ਬੱਕਰੀ ਰਹਿ ਗਈ ਬਸ।
ਮੇਰੀ ਗੱਲ ਸੁਣਨੇ, ਰਿਆਸਤ ਜੇ ਲੈਣੀ ਹੈ ਨਾ ਬੱਕਰੀ, ਮੇਰੀ ਗੱਲ ਟੈਲਾ ਟੂਲਾ ਫਸਦਾ ਨਹੀਂ ਕੁਛ ਮਹਾਰਾਜ ਨੇ ਘਾਟਾ।
ਹੁਣ ਹੁਣ ਕੀ ਹੋ ਗਈ ਆ? ਹੋ ਗਿਆ ਹੋ ਗਿਆ ਨਾ ਢੇਲਾ ਕੰਮ ਹੁਣ, ਬਸ ਰਹਿਣ ਦੇ, ਰੱਖ ਲੈ ਹੁਣ। ਆ ਫੜ ਆ ਫੜ, ਉਹ ਫੜ ਲੈ ਦੋ ਹਜ਼ਾਰ ਰੁਪਏ ਉਤਲਾ ਆ ਫੜ ਲਾ।
ਮੇਰੀ ਗੱਲ ਤਾਂ ਸੁਣ, ਬਹੁਤ ਥੱਲੇ ਹੁੰਦਾ ਹੈ, ਘਾਟਾ ਪੈਂਦਾ ਹੈਗਾ। ਤੈਨੂੰ ਮੈਂ ਲਾਸਟ ਗੱਲ ਦੱਸ ਦੂੰ, ਜੇ ਲੈ ਕੇ ਜਾਣੀ ਹੈ ਲੈ ਜੀ, ਨਹੀਂ ਤੇਰੀ ਮਰਜ਼ੀ।
ਦੱਸ ਦੇ ਫਿਰ ਹੁਣ ਕੀ ਕਹਿਣਾ।
ਨਾ ਦੱਸ ਦੇ ਖੁੱਲ ਕੇ, ਬਸ ਦੱਸ ਦੇ ਖੁੱਲ ਕੇ।
ਬਿਆਲੀ ਹਜ਼ਾਰ ਦੀ ਬੱਕਰੀ ਲੈ ਤੇਰੇ ਘਰ।
ਦਸ ਹਜ਼ਾਰ ਦਾ ਫੜ, ਰਹਿਣ ਦੇ ਬਸ।
ਬੱਕਰੀ ਵੀ ਦੇਖ ਲੈ ਹੁਣ ਤੂੰ, ਕਮੀ ਨਹੀਂ ਹੈਗੀ ਨਾ ਕਿਤੇ।
ਦੇਖ ਲਈ ਮੈਂ, ਦੇਖੀ ਪਈ ਆ ਬੱਕਰੀ। ਇਹ ਕਿਹੜਾ ਗੁਲਾਬੀ ਕੰਨ ਚ ਆ ਯਾਰ ਇਹ?
ਤੇਰੇ ਕੋਲੋਂ ਮੰਗਿਆ ਇੰਨਾ ਕੁ, ਸਵੇਰ ਦਾ ਸੱਤਰ ਸੱਤਰ ਹੀ ਕਰੀ ਜਾਂਦਾ, ਖੜਿਆ ਨਹੀਂ ਕੋਈ।
ਤਾਂ ਹੀ ਤਾਂ ਵਿਕੀ ਨਹੀਂ ਗੀ।
ਊਂ ਤਾਂ ਲਾਉਂਦੇ ਨੇ ਤੇਤੀ ਚੌਂਤੀ ਤਾਂ ਲਾ ਕੇ ਬਾਗੇ।
ਅੱਛਾ ਆ ਫੜ ਆ, ਆ ਰੱਖ ਲੈ, ਆ ਫੜ, ਰੱਖ ਰੱਖ ਰੱਖ।
ਤੇਤੀ ਉਹ ਲੈ
ਬੋਲ ਮੂੰਹ ਨਾਲ ਦੱਸ।
ਤੇਤੀ ਹਜ਼ਾਰ ਰੁਪਈਆ ਲੈ
ਮੈਂ ਕਿਹਾ ਚੌਂਤੀ ਨੂੰ ਵੀ ਮੋੜਦਾ ਮੈਂ ਵੀਰੇ।
ਲੈ ਹੁਣ
ਨਹੀਂ ਨਹੀਂ ਹੁਣ
ਆ ਫੜ ਲੈ ਯਾਰ, ਜੇ ਪਾਉਣੀ ਹੋਈ ਪਾ ਦੀ, ਇੱਧਰ ਫੜ ਲੈ।
ਬਸ ਸਪੱਟ ਗੱਲ ਪੱਕੀ ਮੁਕਾ ਦੇ ਮੈਨੂੰ।
ਸਪਾਟਾ ਗੱਲ ਪੱਕੀ। ਆ ਫੜ ਆ ਫੜ ਆ ਫੜ, ਚੌਂਤੀ ਹਜ਼ਾਰ ਦੀ ਰਹਿ ਗਈ ਹੁਣ।
ਹਾਂ ਪੂਰੇ ਮੈਨੂੰ ਦੱਸ। ਨਹੀਂ ਬਣਨਾ,
ਮੋੜਨਾ ਮੋੜ ਦੇ, ਤੇਰੀ ਮਰਜ਼ੀ, ਰੱਖ ਲੈ ਯਾਰ।
ਮੈਨੂੰ ਬਚਦਾ ਨਹੀਂ ਨਾ ਰਿਆਸਤ ਕੁਛ।
ਪੱਕਾ ਲਾ ਕੇ ਲੈ ਜਾਓ ਜੀ, ਕੋਈ ਨਾ।
ਓਏ ਨਹੀਂ
ਉਹ ਮੇਰੇ ਕੋਲੋਂ
ਕਿੰਨੇ ਕਹਿੰਦਾ ਹੁਣ ਇਹ?
ਭਰਾਵਾ ਨਹੀਂ, ਮੈਨੂੰ ਪਤਾ ਚੌਂਤੀ ਲੱਗਿਆ, ਚੌਂਤੀ ਦੀ।
ਥੋੜਾ ਹੀ ਫਨ ਕਰਿਆ ਗਿਆ ਹੁਣ ਜੀ।
ਉਹ ਵੀਰੇ ਰਹਿਣ ਦੇ।
ਇਹ ਤਾਂ ਕਹੀ ਜਾਂਦਾ ਬਿਆਲੀ ਕਹੀ ਜਾਂਦਾ।
ਉਹ ਵੀਰੇ ਅਜੇ ਤਾਂ ਸੱਤਰ ਹਜ਼ਾਰ ਮੰਗਦਾ ਹੈਗਾ ਉਹਨਾਂ ਕੋਲੋਂ, ਹੋਰੇ ਤੂੰ ਟਾਈਮ ਵੀ ਨਹੀਂ ਲਾਇਆ ਹੈਗਾ।
ਉਹ ਮੰਗਣ ਦਾ ਚਾਹੇ ਤੂੰ ਲੱਖ ਮੰਗੀ ਜਾ।
ਮੈਂ ਕਿੱਥੇ ਵੇਚੂ ਬੁੱਧੂ? ਤੂੰ ਬੱਕਰੀ ਵੀ ਦੇਖ ਲੈ ਗਏ ਜਿਆ।
ਚੱਲ ਐਂ ਕਰ, ਇਹਨੂੰ ਪੈਂਤੀ ਹਜ਼ਾਰ ਰੁਪਏ ਦੋ, ਪੈਂਤੀ ਹਜ਼ਾਰ ਚੱਕ ਓੜੀ ਛੱਡ ਬਹੁਤੀਆਂ
ਜਰਾ ਲਾ ਲਾ ਬੱਕਰੀ।
ਚੱਲ
ਗੱਲਾਂ।
ਚੱਲ ਫੜਾ ਆੜੀ ਬਸ ਹੁਣ ਪਾ।
ਠੀਕ ਹੈ ਯਾਰ, ਠੀਕ ਹੈ, ਠੀਕ ਹੈ। ਲੈ ਕੇ ਨਹੀਂ ਵਧੀਆ ਲੱਗ ਗਿਆ ਰੇਟ
ਉਰਾ ਹਟ ਹਟ।
ਪੰਜ ਆ ਫੜ, ਪੰਜ ਹਜ਼ਾਰ ਰੁਪਏ, ਪੰਜ ਹਜ਼ਾਰ ਉਤਲਾ ਫੜ।
ਵੀਰੇ, ਵਧੀਆ ਬੈਗੀ।
ਬੱਕਰੀ ਦਿਖਾਓ ਜੀ।
ਆ ਦੇ ਨਾਲ ਦੰਦ ਕਸੇ ਹੋਏ ਇਹਦੇ ਕਿ ਹੈਗੇ ਆ
ਦੰਦ ਥੋੜੇ ਜਿਹੇ ਹੈਗੇ ਆ, ਘਸੇ ਹੋਏ ਥੋੜੇ ਜਿਹੇ।
ਚਾਰ ਨਾ ਨਾ
ਨਾ ਕਿਉਂ
ਕੀ ਨਾਲ ਪੈਸੇ ਗਿਣ ਲਾ ਪੰਜ ਹਜ਼ਾਰ ਰੁਪਏ। ਹੁਣ ਇਹ ਚ ਦੋ ਹਜ਼ਾਰ ਛੋਟ ਕਰ ਦੀ ਚੰਗਾ।
ਦੇਖਾ ਉਰਾ
ਪੈਂਤੀ ਹਜ਼ਾਰ ਦੀ
ਕੁਛ ਨਹੀਂ ਲੱਗੇ ਹੀ ਪੂਰੇ ਹੋਏ ਨੇ।
ਲੈ, ਕਿੱਥੇ ਪੂਰੇ ਕਰੇ ਆ?
ਇੱਕ ਹਜ਼ਾਰ ਰੁਪਏ ਹੋਰ
ਰੁਪਈਆ ਪੰਜ ਹਜ਼ਾਰ ਕਮਾ ਲਿਆ ਤੂੰ
ਕਿੰਨਾ ਲੈ?
ਛੱਤੀ ਦੀ ਕਰੀਬ ਹੈ।
ਹੈਂ।
ਕੱਦ ਮਣੀ ਦਾ
ਲਓ ਜੀ ਕੱਦ ਮਿਣੀਆਂ ਲਿਆ ਇੰਚੀ ਟੇਪ। ਓਏ ਇੰਚੀ ਟੇਪ ਨਹੀਂ, ਇੰਚੀ ਟੇਪ।
ਉਹ ਇੰਚ ਟੇਪ ਦੇ ਦੇ ਹੁਣ, ਅਠੱਤੀ ਇੰਚ ਦੀ ਕਰੀਏ ਇਹਨੂੰ।
ਓਏ ਇੱਕ ਹੋਰ ਲੈ ਜਾ ਰਿਆਸਤ।
ਫੜਾ।
ਉਹ ਲਿਆ ਇਹਨਾਂ ਦਾ ਪਿੱਛੇ ਰੱਖ ਕੇ ਲਾ ਕੇ ਦੇਖ
ਹੁਣ ਇਹਨੇ ਸਕੀਮ ਤੁਹਾਨੂੰ ਕੋਈ ਪਤਾ ਲੱਗਿਆ ਹੋਈ, ਹੁਣ ਅਠੱਤੀ ਦੀ ਹੋ ਜਾਣੀ ਆ। ਉਹ ਇੰਨੇ ਕੀ ਸੈਂਤੀ ਕਾ ਸੈਂਤੀ ਕਾ ਹਾਂ, ਸੈਂਤੀ ਕੁ ਇੰਚੀ ਆ ਬਸ।
ਲਓ ਜੀ, ਸੈਂਤੀ ਕੁ ਇੰਚ ਹੈਗੀ। ਬਸ ਠੀਕ ਆ, ਸੈਂਤੀ ਕੁ ਇੰਚ ਹੈਗੀ। ਦੋ ਦੋ ਮਹੀਨੇ ਨੇ ਆਉਣਗੀਆਂ ਪੱਠਾਂ ਕਿ ਬੱਕਰੇ ਨੇ ਦੋਏ?
ਹਾਂ,
ਬੱਕਰੇ, ਚਿੱਟੀ
ਬੱਕਰੇ ਇਹਦੇ ਮਗਰ।
ਛੱਡੀ ਮਾੜਾ ਜਿਹਾ।
ਬੱਕਰੀ ਚਿੱਟੇ ਬੱਕਰੇ ਨਾਲ।
ਚੁੰਗਦੇ ਆ ਕਿ ਨਹੀਂ?
ਲੈ ਲਾ ਕੇ ਦੇਖ ਲਓ ਹੁਣ ਤਾਂ। ਲੈ ਇਹ ਖਰੀਦੀ ਆਪਾਂ ਮੁੱਲਾਪੁਰ ਬੱਕਰੀ ਮੰਡੀ, ਸ਼ਨੀਵਾਰ ਨੂੰ ਲੱਗਦੀ ਹੈ ਇੱਥੋਂ। ਕਿੰਨੇ ਨਾਲ ਖਰੀਦ ਲਏ ਖਾਨ?
ਹਜੇ ਤਾਂ ਆਪਾਂ ਥੋੜੀ ਖਰੀਦੇ ਆ, ਛੇ ਸੱਤ ਹੀ ਖਰੀਦੇ ਆ।
ਕਿਉਂ?
ਹਾਂ, ਲੇਟ ਆਏ ਥੋੜਾ ਜਿਹਾ ਨਾ, ਅੱਜ ਗਿਆ ਹੋਇਆ ਸੀ, ਪਾਰਟੀ ਆਈ ਸੀ ਮੇਰੇ ਕੋਲ।
ਅੱਛਾ ਠੀਕ ਹੈ, ਲੇਟ ਆਉਣ ਕਾਰਨ ਕਹਿੰਦਾ।
ਇਹ ਸਫੇਦ ਆ, ਸਫੇਦ ਬੱਕਰੀ,
ਸਫੇਦ ਬੱਕਰੀ ਕਾਹਤੋਂ ਖਰੀਦੀ ਆ?
ਸਫੇਦ ਵਾ ਖਰੀਦ ਲਈ ਬਸ, ਵਧੀਆ ਵਾ।
ਹੂੰ
ਸਫੇਦ ਕਿਹੜਾ, ਸਫੇਦ ਦੀ ਵੀ ਡਿਮਾਂਡ ਹੈਗੀ ਆ ਬਾਈ।
ਅੱਛਾ,
ਹਾਂ, ਹੈਦਰਾਬਾਦ ਦੇ ਵਿੱਚ, ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਹੂੰ ਸਫੇਦ ਦੀ
ਹਾਂ, ਬਹੁਤ ਜ਼ਿਆਦਾ।
ਸਕਿਨ ਕਾਲੀ ਹੈ ਇਹਦੀ,
ਹੈਂ
ਵਿੱਚ ਵਿੱਚੋਂ ਆ ਦੇ ਵਿੱਚੋਂ ਜੇ ਦੇਖੋਗੇ ਤਾਂ।
ਨਹੀਂ, ਬੱਕਰੀ ਵੀ ਸੁਨੱਖੀ ਆ।
ਹਾਂ ਸਹੀ ਆ, ਕੱਦ ਕਾਠ ਸਹੀ ਆ।
ਹੈਂ, ਅੱਸੀ ਹਜ਼ਾਰ ਦੀ ਬੱਕਰੀ ਸੀ, ਇਹ ਤਾਂ ਲੈ ਲਈ।
ਹਾਂ ਚੱਲ ਨਿਬੜੀ ਗੱਲ।
ਟੀਚਰਾਂ ਕਰਦੇ, ਟੀਚਰਾਂ ਦੇ ਲਾ।
ਐ ਤਾਂ ਕਹਿ ਕਹਿਣਾ ਵੀ ਗਡੇਰੂਆਂ ਨੇ ਮਾਨਤਾ।